ਵਾਹਿਗੁਰੂ ਜੀਓ, ਵਾਹਿਗੁਰੂ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੀ ਪੰਜਾਬ ਦੀਆਂ ਭੈਣਾਂ ਵਾਸਤੇ ਸਪੈਸ਼ਲ ਸੂਟ ਤਿਆਰ ਕਰਵਾਇਆ ਜੀ, ਫੁੱਲ ਪਿਓਰ ਔਰਗੰਜਾ ਦੇ ਉੱਤੇ।
ਪਿਓਰ ਕਰੇਬ, ਪਿਓਰ ਕਰੇਬ ਜੀ।
ਪਿਓਰ ਕਰੇਬ ਆ ਜੀ। ਇੰਨਾ ਸੋਹਣਾ ਸੂਟ ਨਹੀਂ ਮਿਲਣਾ, ਪੰਜਾਬੀ ਲੁੱਕ ਦਾ ਸੂਟ ਹੈ ਜੀ। ਆਹ ਦੇਖੋ, ਥੱਲੇ ਫੁਲਕਾਰੀ ਤਿਆਰ ਕੀਤੀ ਗਈ ਹੈ ਜੀ, ਉੱਤੇ ਬਲੈਕ ਰੰਗ ਦਾ ਕਹਿਣਾ ਹੀ ਕਿਆ ਜੀ। ਕੁੜੀ ਸਰਦਾਰਾਂ ਦੀ, ਬਲੈਕ ਸੂਟ ਦਾ ਪਰਸਨੈਲਿਟੀ ਹੋਰ ਹੈ। ਇਹ ਬਾਜੂ ਤਿਆਰ ਕੀਤੇ ਗਏ ਆ, ਥੱਲੇ ਵਰਕ, ਉੱਤੇ ਮੋਢੇ ਤੇ ਫੁਲਕਾਰੀ। ਇਹ ਸਲਵਾਰ ਦੀ ਮੂਹਰੀ ਆ ਗਈ। ਹੁਣ ਦਿਖਾਉਣਾ ਤੁਹਾਨੂੰ ਦੁਪੱਟਾ। ਧੀ ਹੋਵੇ ਸਰਦਾਰਾਂ ਦੀ, ਸੂਟ ਹੋਵੇ ਆਹੀ। ਆਹ ਦੁਪੱਟਾ ਜੀ, ਸਾਡੀ ਪੰਜਾਬਣਾਂ ਦੀ ਸ਼ਾਨ ਆ ਜੀ। ਫੁਲਕਾਰੀ ਵਾਲਾ ਸੂਟ ਹੈ ਜੀ। ਬੜਾ ਸੁੰਦਰ ਸੂਟ ਤਿਆਰ ਕੀਤਾ ਗਿਆ ਤੇ ਬੜਾ ਸੋਹਣਾ ਸੂਟ ਤਿਆਰ ਕੀਤਾ ਗਿਆ। ਕਰੀ ਚਲੋ ਪੇਜ ਨੂੰ ਲਾਈਕ ਅਤੇ ਸ਼ੇਅਰ। ਕਲਰ ਕਰਵਾਏ ਆ ਪੰਜ ਤਿਆਰ। ਬਲੈਕ ਸੂਟ ਦੀ ਬਲੈਕ ਚੱਲਣੀ ਆ, ਬਲੈਕ ਸੂਟ ਦੀ ਬਲੈਕ ਚੱਲੂਗੀ। ਸੂਟ ਦੀ ਸ਼ਾਨ ਦੇਖੋ ਜੀ, ਵਾਹ ਜੀ ਵਾਹ, ਕਮਾਲ ਹੋਈ ਪਈ ਆ। ਇਧਰ ਸਾਈਡ ਤੇ ਬਾਜੂ, ਕਹਿਣਾ ਹੀ ਕਿਆ। ਫੁੱਲ ਪਿਓਰ ਦਾ ਸੂਟ ਹੈ ਜੀ।
ਫੁੱਲ ਪਿਓਰ ਚਨੌਨ ਦਾ ਦੁਪੱਟਾ ਜੀ।
ਫੁੱਲ ਪਿਓਰ ਚਨੌਨ ਦੀ ਚੁੰਨੀ ਆ, 2.5 ਮੀਟਰ ਲੰਬੀ ਚੁੰਨੀ ਆ। ਜਿਹੜੀ ਮੇਰੀ ਭੈਣ ਦੀ ਹਾਈਟ 6 ਫੁੱਟ ਹੈ ਨਾ, ਉਹਦੇ ਵਾਸਤੇ ਚੁੰਨੀ ਲਗਭਗ 8.5 ਫੁੱਟ ਦੀ ਤਿਆਰ ਕਰਵਾਈ ਆ ਇਹ। ਇੰਨੀ ਸੋਹਣੀ ਚੁੰਨੀ, ਇੰਨਾ ਸੋਹਣਾ ਸੂਟ ਮਿਲਣਾ ਹੀ ਨਹੀਂ ਹੈਗਾ ਜੀ। ਆਹ ਦੇਖੋ ਹੁਣ ਕਲਰ ਵਾਈਟ, ਜਿਹੜਾ ਕਿ ਸਪੈਸ਼ਲ ਚੱਲਦਾ ਜੀ, ਬਲੈਕ ਸੂਟ ਸਪੈਸ਼ਲ। ਭਾਈ ਦਾ ਹੋਵੇ ਵਿਆਹ, ਹਲਦੀ ਦਾ ਹੋਵੇ ਪ੍ਰੋਗਰਾਮ, ਪੀਲਾ ਸੂਟ। ਆਹ ਦੇਖੋ, ਗਾਜਰੀ, ਔਰੰਜ।
ਸਪੈਸ਼ਲ ਜਾਗੋ ਵਾਲੇ ਸੂਟ ਆ, ਸਪੈਸ਼ਲ ਜਾਗੋ ਵਾਲੇ।
ਇੰਨਾ ਸੋਹਣਾ ਸੂਟ ਨਹੀਂ ਮਿਲਣਾ। ਵਾਹ ਜੀ ਵਾਹ, ਕਮਾਲ ਹੋਈ ਪਈ ਆ। ਕਰੀ ਚਲੋ ਵੀਡੀਓ ਨੂੰ ਸ਼ੇਅਰ ਅਤੇ ਪੇਜ ਨੂੰ ਲਾਈਕ, ਲਿੰਕ ਭੇਜੀ ਚੱਲੋ। ਆਨਲਾਈਨ ਪੂਰੇ ਹਿੰਦੁਸਤਾਨ 'ਚ ਸੁਵਿਧਾ ਫ੍ਰੀ ਆ, ਫ੍ਰੀ ਸੂਟ ਭੇਜਿਆ ਜਾਊਗਾ। ਬਸ ਤੁਸੀਂ ਪੈਸੇ ਪੇ ਕਰਨੇ ਆ ਪੇਟੀਐਮ ਤੇ, ਸੂਟ ਫ੍ਰੀ ਮਿਲ ਜਾਊਗਾ ਜੀ। ਕੋਈ ਪੈਸਾ ਨਹੀਂ ਹੈ ਆਨਲਾਈਨ ਦਾ। ਸੂਟ ਦੀ ਕੀਮਤ ਤਾਂ ਹੈ ਜੀ 5000 ਰੁਪਈਆ, ਪਰ ਜੱਸੀ ਵੀਰ ਤੋਂ ਕਿੰਨੇ ਦਾ ਮਿਲਣਾ ਵੀਰੇ?
3500 ਰੁਪਏ ਦਾ ਜੀ।
3500 ਰੁਪਏ ਦਾ। Jassi di hatti, special suit Jassi di hatti ਦਾ। ਵਾ ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।